ਇਹ ਖਬਰ ਬਸ। ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਵਿੱਚ ਦੀ ਲੰਘਦੀਆਂ ਨਹਿਰਾਂ ਵਿੱਚੋਂ ਕੱਲ ਇੱਕ ਮਾਂ ਪੁੱਤ ਦੀਆਂ ਲਾਸ਼ਾਂ ਮਿਲੀਆਂ ਸੀ ਤੇ ਇਹ ਲਾਸ਼ਾਂ ਪਿਛਲੇ 2 ਦਿਨਾਂ ਤੋਂ ਨਹਿਰ ਦੇ ਵਿੱਚ ਹੀ ਗੋਤੇ ਖਾ ਰਹੀਆਂ ਸੀ ਉਸ ਝਾਲ ਦੇ ਵਿੱਚ, ਤੇ ਲੋਕ ਲਗਾਤਾਰ ਵੀਡੀਓ ਵਾਇਰਲ ਕਰ ਰਹੇ ਸੀ। ਹੁਣ ਪੁਲਿਸ ਨੇ ਕੱਢੀਆਂ ਸੀ ਤੇ ਉਸ ਦੀ ਸ਼ਨਾਖਤ ਪਿੰਡ ਢੀਮਾ ਵਾਲੀ ਦੀ ਰਹਿਣ ਵਾਲੀ ਸ਼ਰਨਜੀਤ ਕੌਰ ਤੇ ਉਸਦੇ 5 ਸਾਲਾ ਬੱਚੇ ਵਜੋਂ ਹੋਈ ਹੈ। ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਦਰਜ ਕੀਤੇ ਗਏ ਕੇਸ ਦੇ ਅਨੁਸਾਰ ਸ਼ਰਨਜੀਤ ਕੌਰ ਦੇ ਪਿਤਾ ਨੇ ਦੱਸਿਆ ਕਿ ਸ਼ਰਨਜੀਤ ਕੌਰ ਦਬੜੀਖਾਨਾ ਪਿੰਡ ਵਿਆਹੀ ਹੋਈ ਸੀ, ਜਿਹੜਾ ਬਾਜਾਖਾਨਾ ਕੋਲ ਆ, ਤੇ ਉੱਥੇ ਉਸ ਦੇ ਪਤੀ ਦੇ ਕਿਸੇ ਹੋਰ ਔਰਤ ਦੇ ਨਾਲ ਨਜਾਇਜ਼ ਸੰਬੰਧ ਹੋਣ ਕਾਰਨ ਇਹ ਪਰੇਸ਼ਾਨ ਰਹਿੰਦੀ ਸੀ, ਇਸ ਨੂੰ ਤੰਗ ਕੀਤਾ ਜਾਂਦਾ ਸੀ, ਜਿਸ ਕਰਕੇ ਇਹਨਾਂ ਤੋਂ ਪਰੇਸ਼ਾਨ ਹੋ ਕੇ ਉਸਨੇ ਆਪਣੇ ਬੱਚੇ ਸਮੇਤ ਆਤਮ ਹੱਤਿਆ ਕਰ ਲਈ, ਆਪਣੇ ਨਾਲ ਆਪਣਾ ਬੱਚਾ ਬੰਨ੍ਹ ਕੇ ਆਤਮ ਹੱਤਿਆ ਕਰ ਲਈ ਸੀ। ਤੇ ਹੁਣ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਆਤਮ ਹੱਤਿਆ ਲਈ ਮਜਬੂਰ ਕਰਨ ਤੇ ਉਸ ਦੇ ਪਤੀ, ਸੱਸ ਤੇ ਇੱਕ ਉਸ ਔਰਤ ਦੇ ਖਿਲਾਫ ਕੇਸ ਦਰਜ ਕਰ ਲਿਆ, ਪਰ ਹਾਲੇ ਤੱਕ ਉਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ, ਜਿਸ ਕਰਕੇ ਅੱਜ ਪੋਸਟਮਾਰਟਮ ਹੋਣ ਤੋਂ ਬਾਅਦ ਪਰਿਵਾਰ ਨੇ ਇਹਨਾਂ ਦੋਨਾਂ ਲਾਸ਼ਾਂ ਨੂੰ ਅੰਤਮ ਰਸਮਾਂ ਲਈ ਲੈਣ ਤੋਂ ਇਨਕਾਰ ਕਰ ਦਿੱਤਾ ਤੇ ਕਿਹਾ ਕਿ ਓਨਾ ਚਿਰ ਪੁਲਿਸ ਤੋਂ ਇਹ ਲਾਸ਼ਾਂ ਨਹੀਂ ਲੈਣਗੇ, ਉਨੀ ਦੇਰ ਇਹਨਾਂ ਦਾ ਅੰਤਮ ਸੰਸਕਾਰ ਨਹੀਂ ਕਰਨਗੇ, ਅੰਤਮ ਰਸਮਾਂ ਨਹੀਂ ਕਰਨਗੇ, ਜਿੰਨੀ ਦੇਰ ਪੁਲਿਸ ਕੀਤੇ ਗਏ ਮੁਕੱਦਮੇ ਮੁਤਾਬਕ ਕਾਰਵਾਈ ਨਹੀਂ ਕਰਦੀ ਤੇ ਉਹਨਾਂ ਤਿੰਨਾਂ ਨੂੰ ਗ੍ਰਿਫਤਾਰ ਨਹੀਂ ਕਰਦੀ।
ਸਰ, ਮੇਰੀ ਭੈਣ ਵਿਆਹੀ ਸੀਗੀ ਦਬੜੀ ਖਾਨੇ ਜੈਤੋ ਚ ਪੈਂਦਾ ਜਿਹੜਾ ਜੀ, ਤੇ 3 ਸਾਲ ਹੋ ਗਏ ਸੀ ਉਹਨਾਂ ਦੇ, ਇੱਕ ਬੱਚਾ ਸੀ 1.5 ਸਾਲ ਦਾ ਜੀ। ਤੇ 3 ਸਾਲਾਂ 'ਚ ਉਹਨਾਂ ਦੀ ਸੱਸ ਉਹਦੇ ਪਤੀ ਨਾਲ ਹੀ ਲੜਾਈ ਝਗੜਾ ਹੀ ਰਹਿੰਦਾ ਸੀਗਾ ਜੀ। ਉਹਦੇ ਪਤੀ ਦੇ ਜਿਹੜੇ ਨਜਾਇਜ਼ ਸੰਬੰਧ ਸੀ ਉਹਨਾਂ ਦੇ ਗੁਆਂਢ ਵਿੱਚ ਹੀ, ਤੇ ਜੋ ਪਤਾ ਲੱਗਣ ਤੇ ਫਿਰ ਉਹਨਾਂ ਦਾ ਲੜਾਈ ਝਗੜਾ ਹੀ ਵੱਧ ਗਿਆ ਜੀ ਜਾਣੀ। ਤੇ ਅਖੀਰ ਉਹਨਾਂ ਦੀ 30 ਤਰੀਕ ਨੂੰ ਲੜਾਈ ਹੁੰਦੀ ਹੈ ਜੀ। ਉੱਥੋਂ ਤੰਗ ਆ ਕੇ ਮੇਰੀ ਭੈਣ ਚਲੀ ਜਾਂਦੀ ਹੈ ਜੀ। ਤੇ ਉਹਨਾਂ ਸਹੁਰਾ ਪਰਿਵਾਰ ਵੱਲੋਂ ਸਾਨੂੰ ਸ਼ਾਮ ਨੂੰ 5 ਕੁ ਵਜੇ ਫੋਨ ਲਾਇਆ ਜਾਂਦਾ ਜੀ ਵੀ ਇਹ ਲੜਕੀ ਤੁਹਾਡੇ ਕੋਲ ਤਾਂ ਨਹੀਂ ਆਈ ਪੇਕੇ ਪਿੰਡ? ਤੇ ਸਾਡੇ ਪਤਾ ਕਰਨ ਤੇ ਅਸੀਂ ਕਿਹਾ ਵੀ ਨਹੀਂ, ਸਾਡੇ ਕੋਲ ਨਹੀਂ ਆਈ ਇਹ ਲੜਕੀ। ਤੇ ਇਹ ਲੜਕੀ ਇਸ ਤੋਂ ਬਾਅਦ ਅਸੀਂ ਆਪਣੇ ਸਾਰੇ ਰਿਸ਼ਤੇਦਾਰੀਆਂ 'ਚ ਜਿੱਥੇ ਵੀ ਸਾਨੂੰ ਪਤਾ ਲੱਗਦਾ ਸੀ ਕੁਛ, ਅਸੀਂ ਭਾਲਦੇ ਰਹੇ, ਸਭ ਸਹੇਲੀਆਂ ਮਿੱਤਰ ਦੋਸਤਾਂ ਮਿੱਤਰਾਂ ਕੋਲ ਵੀ ਪਤਾ ਕਰਦੇ ਰਹੇ, ਇਹ ਵੀ ਪਤਾ ਕਰਦੇ ਰਹੇ, ਪਰ ਇਹ ਸਾਡੇ ਸਹੁਰਾ ਪਰਿਵਾਰ ਨੇ ਲੜਕੀ ਦੇ ਨੇ ਸਾਡੀ ਕੋਈ ਮਦਦ ਨਹੀਂ ਕੀਤੀ ਇਸ ਵਿੱਚ। ਸਾਨੂੰ ਇੱਕ ਵਾਰ ਫੋਨ ਲਾ ਕੇ ਵੀ ਨਹੀਂ ਪੁੱਛਿਆ ਕਿ ਲੜਕੀ ਮਿਲੀ ਜਾਂ ਨਹੀਂ ਮਿਲੀ। ਸਾਨੂੰ ਨਹੀਂ ਪਤਾ ਉਹਨਾਂ ਨੇ ਪਤਾ ਕੀਤਾ ਕਿ ਨਹੀਂ ਕਿਤੇ ਕੁਛ ਵੀ ਜਾਂ ਗੁੰਮਸ਼ੁਦਾ ਵੀ ਪਤਾ ਕੀਤਾ ਕਿ ਨਹੀਂ, ਪਰ ਜਿਸ ਦੀ ਹੁਣ ਸਾਨੂੰ 10 ਫਰਵਰੀ ਨੂੰ ਨਹਿਰ ਵਿੱਚ ਉਸ ਦੀ ਲਾਸ਼ ਮਿਲਣ ਤੇ ਪਤਾ ਲੱਗਾ ਕਿ ਉਹ ਨਹਿਰ ਵਿੱਚ ਡਿੱਗ ਕੇ ਮੌਤ ਹੋ ਗਈ ਹੈ। ਪੁਲਿਸ ਪ੍ਰਸ਼ਾਸਨ ਨੂੰ ਸਾਡੀ ਇਹ ਬੇਨਤੀ ਆ ਕਿ ਸਾਡੀ ਕਾਰਵਾਈ ਉਹਨਾਂ ਤੇ ਮੁਤਾਬਕ ਕੀਤੀ ਜਾਵੇ, ਉਹ ਬੰਦੇ ਗ੍ਰਿਫਤਾਰ ਕੀਤੇ ਜਾਣ ਤਾਂ ਜੋ ਅਸੀਂ ਆਪਣੀ ਬੇਟੀ ਦਾ ਅੰਤਿਮ ਸੰਸਕਾਰ ਜਿਹੜਾ ਕਰ ਸਕੀਏ।
ਹੁਣ ਲਾਸ਼ਾਂ ਕਿਹਦੀਆਂ ਕਿਹਦੀਆਂ ਮਿਲੀਆਂ ਨਹਿਰ ਚੋਂ?
ਨਹਿਰ ਵਿੱਚੋਂ ਨਾਲ ਲਾਸ਼ਾਂ ਹੀ ਸਾਡੀ ਬੇਟੀ ਦੀ ਮਿਲੀ ਹੈ ਜੀ, ਬੇਟੀ ਸ਼ਰਨਜੀਤ ਕੌਰ ਤੇ ਉਸ ਦਾ ਪੁੱਤਰ ਤਾਜਵੀਰ ਸਿੰਘ ਦੀ ਲਾਸ਼ ਮਿਲੀ, ਜੋ ਕਿ ਉਹਦੇ ਪੇਟ ਉੱਪਰ ਹੀ ਬੰਨਿਆ ਹੋਇਆ ਸੀਗਾ। ਸਾਡੀ ਸਰਕਾਰ ਨੂੰ ਇਹ ਮੰਗ ਹੈ, ਜੋ ਕਿ ਦੋਸ਼ੀ ਹਨ ਉਹਨਾਂ ਦੀ ਗ੍ਰਿਫਤਾਰੀ ਕੀਤੀ ਜਾਵੇ ਤੇ ਨਹੀਂ ਤਾਂ ਜੇ ਨਹੀਂ ਦੋਸ਼ੀਆਂ ਦੀ ਗ੍ਰਿਫਤਾਰੀ ਹੁੰਦੀ ਤਾਂ ਅਸੀਂ ਆਪਣੀ ਲੜਕੀ ਦਾ ਅੰਤਿਮ ਸੰਸਕਾਰ ਨਹੀਂ ਕਰਾਂਗੇ ਤੇ ਉਸ ਦੀ ਡੈੱਡ ਬੋਡੀ ਲੈ ਕੇ ਧਰਨੇ ਲਗਾਏ ਜਾਣਗੇ।
ਤੇ ਸਰ, ਅਸੀਂ ਮੰਗ ਇਹ ਰੱਖੀ ਹੈ ਜੀ, ਮੇਰੇ ਚਾਚਾ ਜੀ ਦੀ ਬੇਟੀ ਹੈ ਸ਼ਰਨਜੀਤ ਕੌਰ, ਇੱਕ ਉਹਦੇ ਨਾਲ ਲੜਕਾ ਸੀਗਾ ਜੀ, ਤੇ ਉਹਨਾਂ ਨੇ ਸੁਸਾਈਡ ਜਾਣੀ ਕਿ ਆਤਮ ਹੱਤਿਆ ਨਹਿਰ 'ਚ ਛਾਲ ਮਾਰਤੀ ਸੀ। ਤੇ ਅਸੀਂ ਇਹ ਮੰਗ ਰੱਖਦੇ ਹਾਂ ਜੀ ਵੀ ਯਾਨੀ ਕਿ ਤਿੰਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਜੋ ਗ੍ਰਿਫਤਾਰ ਨਹੀਂ ਕਰਦੇ, ਅਸੀਂ ਧਰਨਾ ਲਾਵਾਂਗੇ ਜੀ, ਉਹਨਾਂ ਚਿਰ ਅਸੀਂ ਸੰਸਕਾਰ ਨਹੀਂ ਕਰ ਸਕਦੇ।
ਮੈਂ ਜਗਸੀਰ ਸਿੰਘ ਬੋਲਦਾ ਜੀ। ਮੇਰੇ ਮਾਮੇ ਦੀ ਲੜਕੀ ਸੀ ਜਿਨ੍ਹਾਂ ਦੀ ਲਾਸ਼ ਮਿਲ ਚੁੱਕੀ ਹੈ ਜੀ। ਜਿਹੜੇ ਉਹਦੇ ਦੋਸ਼ੀ ਆ ਉਹ ਹਜੇ ਤੱਕ ਗ੍ਰਿਫਤਾਰ ਨਹੀਂ ਕੀਤੇ ਜੀ, ਤੇ ਅਸੀਂ ਕਹਿੰਦੇ ਵੀ ਉਹ ਗ੍ਰਿਫਤਾਰ ਕੀਤੇ ਜਾਣ ਜੀ।
ਕੀ ਮੰਗ ਕਰਦੇ ਹੋ ਤੁਸੀਂ? ਇੱਥੇ ਪੋਸਟਮਾਰਟਮ ਵਗੈਰਾ ਹੋ ਗਿਆ ਅੱਜ?
ਹਾਂਜੀ, ਪੋਸਟਮਾਰਟਮ ਵਗੈਰਾ ਹੋ ਗਿਆ ਜੀ, ਤੇ ਅਸੀਂ ਕਹਿੰਦੇ ਵੀ ਉਹਨਾਂ ਨੂੰ ਪਹਿਲਾਂ ਗ੍ਰਿਫਤਾਰ ਕੀਤਾ ਜਾਵੇ ਜੀ।
ਉਸ ਤੋਂ ਬਾਅਦ ਉਹਦਾ ਸੰਸਕਾਰ ਵਗੈਰਾ ਕਰੋਗੇ?
ਹਾਂਜੀ, ਉਸ ਤੋਂ ਬਾਅਦ ਅਸੀਂ ਸੰਸਕਾਰ ਵਗੈਰਾ ਕਰਾਂਗੇ ਜੀ।
ਇੱਕ ਵਾਰ ਤੁਹਾਨੂੰ ਬੇਨਤੀ ਕਰ ਦਵਾਂ ਕਿ ਅਗਰ ਤੁਸੀਂ ਸਾਡੇ ਚੈਨਲ ਤੇ ਅੱਜ ਨਵੇਂ ਹੋ ਤੇ ਹਾਲੇ ਤੱਕ ਸਾਡਾ ਚੈਨਲ ਫਾਲੋ ਨਹੀਂ ਕੀਤਾ ਤਾਂ ਕਿਰਪਾ ਕਰਕੇ ਇਸ ਨੂੰ ਫਾਲੋ ਕਰ ਲਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਪਾਈਏ ਤਾਂ ਤੁਹਾਨੂੰ ਉਸ ਦਾ ਪਤਾ ਲੱਗ ਸਕੇ। ਸਾਡੀਆਂ ਖਬਰਾਂ, ਸਾਡਾ ਤਰੱਦਦ, ਸਾਡੀਆਂ ਕੋਸ਼ਿਸ਼ਾਂ ਅਗਰ ਤੁਹਾਨੂੰ ਠੀਕ ਲੱਗਦੀਆਂ ਤਾਂ ਇਹਨਾਂ ਨੂੰ ਆਪਣੇ ਦੋਸਤਾਂ ਦੇ ਨਾਲ ਬਾਕੀ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰੋ। ਨਮਸਕਾਰ ਜੀ।